ਤੇਰੇ ਪੰਡਾਂ ਨਹੀਂ ਯਾਦ ਆਉਂਦੀ? ਸਾਡੀ ਫੋਟੋ ਇਕੱਠੀ ਕਰਦੇ।
ਮੇਰੀ ਮਾਂ ਦੀ?
ਮੇਰੀ ਉਹਦੇ ਨਾਲ ਲਾ ਦੀ ਫੋਟੋ।
ਹੈਂ। ਮੇਰੀ ਮਾਂ ਕਿੰਨੀ ਕੁ ਯਾਦ ਆਉਂਦੀ ਹੈ ਤੈਨੂੰ ਸੱਚ?
ਮੇਰੇ ਤਾਂ ਬੜਾ ਢਿੱਡ ਮੱਚਦਾ, ਉਹੀ ਰਹਿ ਗਈ ਸੀ, ਮੇਰੇ ਤਾਂ ਹੈ ਹੀ ਨਹੀਂ ਕੋਈ। ਵੀਰੋ ਵੀ ਮਰ ਗਈ।
ਹਾਂ ਹਾਂ।
ਹੋਰ ਉਹੀ ਤੀ ਇਕੱਲੀ।
ਤੁਸੀਂ ਦੋਨੇ ਇੱਕ ਪਿੰਡ ਦੇ ਹੋ ਹਨਾ?
ਹਾਂ, ਨੇੜੇ ਨੇੜੇ ਸੀ, ਬਾਹਲਾ ਮਿਲਦੀ ਸੀ ਮੈਨੂੰ।
ਘਰ ਵੀ ਤੁਹਾਨੂੰ ਨੇੜੇ ਨੇੜੇ ਨੇ ਹਨਾ? ਤੁਸੀਂ ਜਦੋਂ ਜਦੋਂ ਤੁਸੀਂ ਉਹ ਆਪਣਾ ਕੁਆਰੀਆਂ ਹੁੰਦੀਆਂ ਸੀ ਉੱਥੇ, ਤੁਸੀਂ ਉਦੋਂ ਵੀ ਮਿਲਦੇ ਹੁੰਦੇ ਸੀ ਉਦੋਂ?
ਅਸੀਂ ਜਮਾ ਇਕੱਠੀਆਂ, ਤਾਣੀ ਵੀ ਇਕੱਠੀ ਬੁਣਦੀਆਂ ਹੁੰਦੀਆਂ, ਅਸੀਂ ਨਰਮਾ ਵੀ ਇਕੱਠਾ ਚੁਗਿਆ ਤੇ ਫਿਰ ਅਸੀਂ ਪੰਡਾਂ ਲਿਆਉਂਦੀਆਂ ਚੱਕ ਕੇ ਕਾਨੇ ਕਾਂ ਤੋਂ ਘਰੇ ਲਿਆਉਂਦੀਆਂ।
ਅੱਛਾ। ਹਾਂ ਹਾਂ ਹਾਂ। ਉਹ ਗਾਹਾਂ ਜਿਹੜਾ ਉਹ ਮੇਰੇ ਮਾਮੇ ਦਾ ਗਾਹਾਂ ਖੇਤ ਆ ਨਰਮੇ ਦੀਆਂ, ਉਹ ਤਾਂ ਪਿੰਡ ਤੱਕ ਚੱਕ ਲਿਆਉਂਦੀਆਂ
ਹਾਂ, ਉੱਥੋਂ ਪੰਡਾਂ ਚੱਕ ਕੇ ਲਿਆਉਂਦੀਆਂ ਨਰਮੇ ਦੀਆਂ। ਮੈਂ ਛੋਟੀ ਹੁੰਦੀ ਪਿੰਡ ਤੱਕ ਜਮਾ ਘਰੇ ਲਿਆਉਂਦੀਆਂ ਨਰਮੇ ਦੀਆਂ ਪੰਡਾਂ।
ਨਰਮੇ ਦੀਆਂ ਪੰਡਾਂ। ਅੱਛਾ ਜੀ।
ਹਾਂ, ਸਾਰਾ ਕੰਮ ਅਸੀਂ ਇਕੱਠੀਆਂ ਨੇ ਕਰਿਆ ਗਾ ਅਸੀਂ।
ਕੰਮ ਤਾਂ ਇੱਥੇ ਵੀ ਬੋਲਾ ਜ਼ਿਆਦਾ ਕਰਿਆ ਹਨਾ ਮੇਰੀ ਮਾਂ ਨੇ।
ਬਾਹਲਾ ਕੰਮ ਸਾਡੇ ਜਿੰਨਾ ਕੰਮ ਕਿਹਨੇ ਕਰਿਆ?
ਨਹੀਂ ਜੇ ਜੇ ਆਪਾਂ ਚਲੋ ਆਪਾਂ ਉਹ ਗੱਲ ਕਰਦੇ ਹਾਂ ਵੀ ਮੇਰੀ ਮੈਨੂੰ ਲੱਗਦਾ ਚਲੋ ਆਪਾਂ ਸਾਰੇ ਮਾਵਾਂ ਦਾ ਸਤਿਕਾਰ ਹੈ।
ਆਪਾਂ ਕਹਿੰਦੇ ਹੁਣ ਤੁਹਾਡੀ ਕਮਾਈ 'ਚ ਤਰੱਕੀ ਪਾਵੇ ਮਹਾਰਾਜ।
ਨਹੀਂ ਉਹ ਤਾਂ ਆਪਾਂ ਸਾਰੀਆਂ ਮਾਵਾਂ ਵੀ ਮੈਨੂੰ ਲੱਗਦਾ ਜਿਹੜੀ ਜਿਸ ਪ੍ਰਕਾਰ ਦਾ ਮੇਰੀ ਮਾਂ ਦਾ ਦਿਲ ਸੀ, ਕਿੱਡਾ ਵੱਡਾ ਜਿਗਰਾ ਸੀ ਹੈ ਹੈ ਜਵਾਕਾਂ ਨੂੰ ਕਿਵੇਂ ਉਵੇਂ ਕਰਨਾ ਸਾਨੂੰ ਸਾਰਾ ਦਲੇਰ ਤਾਂ ਬਹੁਤ ਸੀ ਹਨਾ।
ਹਾਂ ਹਾਂ, ਬਾਹਲਾ ਜਿਗਰਾ ਸੀ ਉਹਦਾ ਤਾਂ, ਬਾਹਲਾ ਜਿਗਰਾ ਸੀ। ਨਾ ਨਾ, ਉਹ ਉਹਦਾ ਬਾਹਲੀ ਦਲੇਰ ਸੀ, ਉਹ ਤਾਂ ਬੰਦਿਆਂ ਵਰਗੀ ਸੀ। ਅਸੀਂ ਦਸ ਦਸ ਵਜ ਜਾਂਦੇ ਖੇਤੋਂ ਪੰਡਾਂ ਲਿਆਉਂਦੀਆਂ ਨੂੰ, ਐ ਥੋੜੇ ਕੋਈ, ਹਾਂ, ਐ ਥੋੜਾ ਜਿਹਾ ਕੋਈ ਝਾਕ ਜਾਂਦਾ।
ਇੱਥੇ ਵੀ ਤਾਂ ਕੰਮ ਬੜਾ ਨਜਾਇਜ਼ ਕਰਿਆ ਹਨਾ। ਤਿੰਨ ਵਜੇ ਉੱਠ ਕੇ ਪਾਠ ਕਰਨ ਲੱਗ ਜਾਣਾ।
ਹਾਂ, ਉੱਠਦੀਆਂ ਸੀ, ਹੁਣ ਵੀ ਆਈ ਆ, ਮੈਂ ਹੁਣ ਵੀ ਆਈ ਵੇਲੇ ਉੱਠਦੀ ਹੂੰ।
ਹੈਂ ਹਾਂ।
ਮੇਰੇ ਤਾਂ ਦਿਨ ਰਾਤੀ ਯਾਦ ਰਹਿੰਦੀ ਹੈ।
ਚੱਲ ਚੰਗਾ, ਮਹਾਰਾਜ ਸੱਚੇ ਪਾਤਸ਼ਾਹ, ਹੁਣ ਤਾਂ ਹੁਕਮ ਦਾ ਮੰਨਣਾ ਪੈਣਾ। ਮੈਂ ਤਾਂ ਉਹਦਾ ਹੁਕਮ ਮੰਨ ਹੁਕਮ ਮੰਨਦਾ ਹੁੰਦਾ ਵੀ ਸੱਚੇ ਪਾਤਸ਼ਾਹ ਅਸਲ ਦੇ ਵਿੱਚ ਇੱਕੋ ਹੀ ਆ ਵੀ ਜਿਹੜਾ ਪੁੱਤ ਉਹ ਨਾ ਹੋਵੇ, ਕਪੁੱਤ ਨਾ ਹੋਵੇ।
ਹਾਂ, ਹੁਕਮ ਭਾਈ ਮਾਂ ਕਬੂਤਰ ਨਾ ਹੋਵੇ। ਹਾਂ,
ਠੀਕ ਹੈ। ਹੁਣ ਜੋ ਉਹ ਮਹਾਰਾਜ ਦੇ ਸਾਰੇ ਸੀ, ਕਿੰਨੇ ਆਪਰੇਸ਼ਨ ਕਰਾ ਹੋਰ ਕਰਾ, ਨਹੀਂ ਬਸ।
ਬਥੇਰਾ ਕਰਾਇਆ ਭਾਈ ਤੁਸੀਂ ਤਾਂ।
ਚੰਗਾ ਚੰਗਾ ਮਾਸੀ, ਚੰਗਾ।
ਚੰਗਾ।
ਇੱਧਰ ਮਾਸਟਰ ਦੀ ਵੀ।
ਹਾਂ ਮਾਸੜਾ, ਕਿਵੇਂ ਆ ਓਏ? ਠੀਕ ਆ, ਹੋਰ ਕਿਵੇਂ ਆ?
ਵਧੀਆ ਜੀ, ਚਾਹ ਪਾਣੀ ਦੀ ਸੇਵਾ।
ਬਸ ਚਾਹ ਪਾਣੀ ਬਸ।
ਇਹ ਆਪਣੇ ਭਾਈ ਘਰ ਦੇ ਜਵਾਕ ਨੇ ਤਾਂ ਮੋਹ ਵਾਲਾ ਹੁੰਦਾ ਜੀ ਇਹਨਾਂ ਦਾ।
<laughs> ਚੰਗਾ, ਓਕੇ।
ਚੰਗਾ।